ਕਹਿੰਦੇ ਪੁਲਿਸ ਵਾਲੇ, ਕਹਿੰਦੀ ਪੁਲਿਸ ਵਾਲਿਆਂ ਨੂੰ ਬੁੜੀ ਨੇ ਲਾਈ ਆ।
ਅੱਗ ਲਾਤੀ, ਬੰਦ ਕਰ ਇਹਨੂੰ।
ਅੱਗ ਲਾਤੀ।
ਬੁਝਾ ਯਾਰ, ਬੁਝਾ।
ਲਾਤੀ, ਹੁਣ ਕੀ ਕਰ ਗਿਆ ਭਾਈ?
ਲੈ ਮਾਤਾ ਪਤਾ ਨਹੀਂ ਅੰਦਰ ਬੈਠੀ ਐ, ਇਹਦਾ ਵੀ ਸਰਿਆ ਪਿਆ ਮਾਤਾ ਦਾ ਵੀ। ਐ ਨਹੀਂ ਵੀ ਫੋਸ ਤਾਂ ਇੱਧਰ ਹਟਾ ਦਾਂ, ਇੱਥੇ ਇਕੱਠੇ ਵੱਢੀ ਜਾਂਦੀਆਂ ਨੇ, ਇਹਨਾਂ ਦੇ ਪੈਰਾਂ ਨਾਲ ਲੱਗੀ ਜਾਂਦਾ ਇੰਗੋ ਦਾ। ਐ ਨਹੀਂ ਵੀ ਹਟਾ ਦਾਂ, ਪਤਾ ਨਹੀਂ ਕਿੱਧਰ ਜਾਂਦੀ ਐ ਕਿੱਧਰ ਨਾ। ਇੱਕ ਤਾਂ ਫੋਨ ਜਨਿਆ ਬੁੜੀਆਂ ਦਾ ਵੀ ਕੰਮ ਇਹੋ ਜਿਹਾ ਕਰਿਆ ਪਿਆ, ਲਾ ਕੇ ਕੰਨ ਨਾਲ ਬਹਿ ਜਾਂਦੀਆਂ ਨੇ। ਵੀ ਹੁਣ ਲੈ 3 ਵਜੇ ਪਏ ਨੇ, ਵੀ ਹੁਣ ਪਸ਼ੂ ਬੰਨਣੇ ਨਹੀਂ। ਲੈ ਸੰਨੀ ਤਾਂ ਮਾਤਾ ਨੇ ਰਲਾਤੀ। ਚੱਲ ਮਾਂ, ਉਹ ਪਸ਼ੂ ਬੰਨਣੇ ਨਹੀਂ, 3 ਵਜੇ ਪਏ ਨੇ।
ਹਾਂ ਪੁੱਤ।
ਪਸ਼ੂ ਬੰਨਣੇ ਨਹੀਂ?
ਪਸ਼ੂ ਅਜੇ 2 ਵਜੇ ਆਗੇ, 3 ਕੁ ਵਜੇ ਬੰਨ੍ਹ ਦਿਆਂਗੇ।
ਅੱਛਾ, ਮੈਂ ਕਿਹਾ ਕਿਤੇ 3 ਵਜ ਗਏ।
ਸੰਨੀ ਸੁੰਨੀ ਤਾਂ ਰਲਾਤੀ ਸੀਗੀ, ਆ ਜਾ ਤੂੰ ਚਾਹ ਪਾਣੀ ਪੀ ਲੈ।
ਚੱਲ।
ਬੰਨ੍ਹ ਦਿਆਂਗੇ, ਕੋਈ ਨਹੀਂ।
ਚੱਲ।
ਮੈਂ ਪੁੱਤ ਸਿਰ ਵਾਹੁਣ ਲੱਗ ਗਈ ਸੀ, ਨੀਰਾ ਤਾਂ ਰਲਾਤਾ ਸੀਗਾ।
ਅੱਛਾ।
ਬੰਨ੍ਹ ਦਿਆਂਗੇ 3 ਕੁ ਵਜੇ, ਹਜੇ ਉਹ ਨਹੀਂ ਹੋਇਆਗਾ ਟਾਈਮ।
ਚੱਲ
2 ਵਜੇ ਆਗੇ, ਬਹਿ ਜਾ, ਚਾਹ ਪਾਣੀ ਪੀ ਲੈ। ਲੈ ਪੁੱਤ, ਪਾਣੀ ਪੀ ਲੈ। ਅੱਗ ਲਾਇਆ ਪੁੱਤ?
ਹੈਂ?
ਅੱਗ ਪਰਾਲੀ ਨੂੰ।
ਉਹ ਮੈਂ ਹੋਰ ਹੀ ਸਮਝ ਗਿਆ ਸੀ, ਮੈਂ ਪਤਾ ਨਹੀਂ ਕਿਹਨੂੰ ਅੱਗ ਕਹੀ ਜਾਂਦੀ ਐ।
ਪਰਾਲੀ ਨੂੰ ਲਾਉਣੀ ਸੀ, ਹੋਰ ਤਾਂ ਕਿਹਨੂੰ ਲਾਉਣੀ ਆ?
ਉਹ ਅੱਗ ਤਾਂ ਮਾਤਾ ਪੁਲਿਸ ਫਿਰਦੀ ਹੈਗੀ, ਊਂ ਪਰਚਾ ਹੋ ਜਾਊਗਾ ਆਪਣੇ ਤੇ।
ਨਹੀਂ ਹੁੰਦਾ ਪਰਚਾ, ਸਾਰੇ ਲਾਈ ਜਾਂਦੇ ਆ।
ਓਏ ਊਂ ਨਾ ਕੋਈ ਚੁਗਲੀ ਕਰਦੇ, ਮੈਂ ਕਹਿਣਾ ਰਹਿਣ ਦਿੰਦੇ।
ਕੋਈ ਨਹੀਂ ਕਰਦਾ ਚੁਗਲੀ। ਅੱਗ ਲਾਉਣੀ ਨਹੀਂ ਪੁੱਤ, ਆਪਣੀ ਕਣਕ ਲੇਟ ਹੋ ਜੂਗੀ।
ਉਹ ਅੱਗ ਤਾਂ ਮਾਤਾ ਲਾਵਾਂਗੇ।
ਹਾਂ।
ਮੈਨੂੰ ਆਇਆ ਪਹਿਲਾਂ ਮੈਂ ਗੱਠਾਂ ਵਾਲਾਂ ਕੋਲੇ ਗਿਆ, 4-5 ਦਿਨ ਮੈਂ ਉਹਨਾਂ ਕੋਲੇ ਤੁਰਿਆ ਫਿਰਾਂ, ਰੋਜ਼ ਲਾਰੇ ਲਾਈ ਜਾਂਦੇ, ਹੁਣ ਉਹ 2-2.5 ਕਿੱਲਿਆਂ ਤੇ ਆਉਂਦੇ ਨਹੀਂ।
ਆਉਂਦੇ ਨਹੀਂ, ਫਿਰ ਅੱਗ ਲਾ ਦੇ। ਆਉਂਦੇ
ਅੱਗ ਕਿੱਥੋਂ ਲਾ ਦਈਏ? ਕੋਈ ਨਾ ਸੀਆਈਡੀ ਕਰਦੇ, ਪਰਚਾ ਹੋਗਾ ਤਾਂ ਜੇਲ੍ਹ 'ਚ ਬੈਠੇ ਰਹਾਂਗੇ।
ਨਹੀਂ ਕਰਦਾ ਕੋਈ ਸੀਆਈਡੀ, ਆਪਾਂ ਖਾਵਾਂਗੇ ਕਿੱਥੋਂ? ਕਣਕ ਦੀ ਹੋਣੀ ਨਹੀਂ, ਫਿਰ ਲੇਟ ਹੋ ਜੂਗੀ। ਅੱਗੇ ਆਪਣੀ ਜੀਰੀ ਘੱਟ ਨਿਕਲੀ ਆ 10 ਮਣ ਪੱਕੀ, ਹੁਣ ਕਣਕ ਲੇਟ ਹੋ ਜੂ, ਖਾਵਾਂਗੇ ਕੀ ਆਪਾਂ? ਥੋੜੀ ਜਿਹੀ ਜ਼ਮੀਨ ਆਪਣੇ ਕੋਲੇ।
ਉਹ ਮਾਤਾ ਮੇਰੀ ਗੱਲ ਸੁਣੋ, ਜੀਰੀ ਤਾਂ ਹੁਣ ਸਾਰਿਆਂ ਦੀ ਝੋਨਾ ਤਾਂ ਘੱਟ ਨਿਕਲਿਆਗਾ, ਸਾਰੇ ਲੋਕਾਂ ਨਾਲ ਹੀ ਆ ਹੁਣ।
ਲੋਕਾਂ ਨਾਲ, ਲੋਕਾਂ ਤਾਂ ਬੀਜ ਵੀ ਦਿੱਤੀ ਪੁੱਤ, ਤੂੰ ਤਾਂ ਐਂ ਕਰਦਾ ਹੁੰਦਾ। ਤੂੰ ਤਾਂ ਲੇਟ।
ਮਾਤਾ ਮੈਨੂੰ ਡਰ ਲੱਗਦਾਗਾ।
ਡਰ ਲੱਗਦਾ ਕੁਛ ਨਹੀਂ ਹੁੰਦਾਗਾ, ਡਰ ਲੱਗਦਾ।
ਉਹ ਪਤਾ ਹੀ ਨਹੀਂ ਹੁੰਦਾ, ਕੋਈ ਕਹਿ ਦੇ, ਕੋਈ ਦੱਸ ਦੇ ਵੀ ਉਹ
ਕੁਛ ਨਹੀਂ ਹੁੰਦਾ। ਲੈ ਮੈਨੂੰ ਫੜਾ ਡੱਬੀ, ਮੈਂ ਲਾ ਕੇ ਆਵਾਂ।
ਜਾ ਮਾਤਾ ਤੂੰ ਹੀ ਲਾ ਆ, ਮੈਂ
ਆਹੋ, ਮੈਨੂੰ ਦੇ ਡੱਬੀ, ਮੈਂ ਅੱਗ ਲਾ ਕੇ ਆਵਾਂ। ਜਾ, ਮੈਨੂੰ ਲੈ ਜਾਣ ਦੇ ਪੁਲਿਸ ਨੂੰ।
ਉਹ ਮਾਤਾ ਤੂੰ ਕੋ ਅੱਗ ਲਾ ਆਉਣੀ ਆ, ਆਪਾਂ ਥਾਣਾ ਕਚਹਿਰੀਆਂ 'ਚ ਕਿੱਥੇ ਭੌਂਕਦੇ ਫਿਰਾਂਗੇ?
ਥਾਣੇ ਕਚਹਿਰੀਆਂ 'ਚ ਕੌਣ ਲਿਜਾਊਗਾ? ਸਾਰੇ ਲੋਕੀ ਅੱਗ ਲਾਈ ਜਾਂਦੇ ਆ। ਮੈਂ ਲਾ ਕੇ ਆਉਣੀ ਅੱਗ, ਮੈਂ ਲਿਆਉਣੀ ਆ ਡੱਬੀ, ਤੂੰ ਨਹੀਂ ਜਾਂਦਾ। ਤੂੰ ਤਾਂ ਐਂ ਕਰਦਾ ਹੁੰਨਾਗਾ। ਆਏ ਗੇੜੇ ਆਏ ਗੇੜੇ ਲੇਟ ਕਰਕੇ ਰੱਖ ਦਿੰਦਾ। ਮੈਂ ਜਾਨੀ ਅੱਗੇ ਅੱਗ ਲਾਉਣ, ਅੱਗ ਲਾ ਕੇ ਆਉਣੀ ਹੈਗੀ, ਤੂੰ ਤਾਂ ਐਂ ਲੇਟ ਕਰ ਦਿੰਦਾ।
ਉਹ ਮਾਂ, ਉਹ ਰਹਿਣ ਦੇ, ਤੂੰ ਕਮਲੀ ਨਾ ਹੋ।
ਹਾਂ ਹਾਂ, ਨਹੀਂ, ਮੈਂ ਆਪੇ ਹੀ ਲਾ ਆਊਂ, ਮੈਂ ਲਾ ਆਉਂਗੀ ਆਪੇ, ਮੈਂ ਆਪੇ ਲਾ ਆਉਂਗੀ, ਕੁਛ ਨਹੀਂ ਹੁੰਦਾ।
ਉਹ ਨਹੀਂ, ਫੜਾ ਦੇ ਡੱਬੀ ਮੈਨੂੰ। ਉਹ ਨਹੀਂ, ਮੈਨੂੰ ਨਹੀਂ ਪਤਾ, ਉਹ ਕੋਈ ਚੁਗਲੀ ਕਰ ਦੂਗਾ, ਰਹਿਣ ਦੇ, ਤੂੰ ਨਾ ਜਾ। ਉਹ ਨਹੀਂ, ਐ ਪੁਲਿਸ ਵਾਲੇ ਉੱਥੇ ਰਾਹ 'ਚ ਫਿਰਦੇ ਨੇ, ਸੜਕ ਤੇ ਖੇਤ ਆਪਣਾ।
ਲੈ ਫਿਰ ਜਾ ਅੱਗ ਲਾ ਕੇ ਆ, ਕਣਕ ਲੇਟ ਹੋਈ ਜਾਂਦੀ ਹੈਗੀ, ਅੱਗ ਲਾ ਕੇ ਆ।
ਕੋਈ ਨਾ, ਮੈਂ ਲਾ ਆਉਂਗਾ ਗਾ।
ਕੋਈ ਨਾ ਕੋਈ ਨਾ, ਫੇਰ ਮੁੜ ਗਿਆ ਡੱਬੀ ਲੈ ਕੇ, ਇਹ ਕੋਈ ਗੱਲ ਹੈਗੀ? ਹੋਰ ਕੀ ਹੈ, ਡਰਦਾ ਲੋਕ ਮੁੜ ਜਾਂਦਾ ਡੱਬੀ ਲੈ ਕੇ, ਮੁੜ ਜਾਂਦਾ ਡੱਬੀ ਲੈ ਕੇ। ਜਿੱਥੇ ਲੋਕ ਅੱਗ ਲਾਈ ਜਾਂਦੇ, ਇੱਥੇ ਲੋਕ ਥਾਣੇ ਕਚਹਿਰੀਆਂ ਚ ਆਪਾਂ ਫਿਰਦੇ ਰਹਾਂਗੇ। ਕਣਕ ਤਾਂ ਦੋ ਸਿਰ ਹੋ ਜੂਗੀ ਜੇ ਸਦੇਹਾ ਲਾਏਗਾ ਤਾਂ।
ਲੈ ਮਾਂ ਨੇ ਤਾਂ ਹੁਣ ਕਹਿਤਾ ਵੀ ਅੱਗ ਲਾਇਆ। ਹੁਣ ਯਾਰ ਮੇਰੀ ਗੱਲ ਸੁਣ, ਜੇ ਆਹ ਪੱਟੀ ਨੂੰ ਅੱਗ ਲਾਉਣੇ ਆ ਤਾਂ ਇੱਥੇ ਵੀ ਦਰਖਤ ਨੇ, ਦਰਖਤਾਂ ਦੇ ਆਲਣੇ ਨੇ, ਜਾਨਵਰ ਮੱਚਣਗੇ ਯਾਰ। ਜੇ ਹੋ ਪੱਟੇ ਨੂੰ ਲਾਉਣੇ ਆ, ਉੱਧਰ ਵੀ ਦਰਖਤ ਨੇ। ਹੁਣ ਅੱਗ ਲਾਈਏ ਕਿੱਥੋਂ ਭਰਾਵਾ? ਆਪਾਂ ਨਹੀਂ ਅੱਗ ਲਾਉਂਦੇ, ਮਾਤਾ ਨੂੰ ਕਹੀਏ ਤਾਂ ਐ। ਹੁਣ ਕੀ ਕਰੀਏ? ਮਾਤਾ ਕਲੇਸ਼ ਕਰੂ ਘਰੇ, ਅੱਗ ਲਾਈ ਨਹੀਂ ਅੱਗ। ਬੜਾ ਜਿਹਾ ਕੰਮ ਹੋਇਆ। ਇੱਕ ਹੋਰ ਪੰਗਾ ਹੋ ਗਿਆ, ਉਹ ਗੱਠਾਂ ਹੀ ਵਾਲਿਆਂ ਨੂੰ ਕਹਿ ਕੇ ਆਇਆ ਸੀ, 5 ਦਿਨ ਹੋ ਗਏ, ਲੈ ਲਾਰੇ ਲਾਈ ਜਾਂਦੇ ਆ। ਬਈ ਮਾੜੇ ਜ਼ਿਮੀਂਦਾਰ ਦੇ ਤਾਂ ਅਗਲਾ ਇਹ ਵੀ ਨਹੀਂ ਕਰਦਾ, ਤਕੜੇ ਦੇ ਜਰਕ ਨੇ ਗੱਠਾਂ ਬਣਾ ਕੇ ਆ ਜਾਂਦੇ ਨੇ। ਹੁਣ ਕਰੀਏ ਤਾਂ ਕਰੀਏ ਕੀ? ਚੱਲ ਯਾਰ, ਚੱਲਦੇ ਆ, ਦੇਖਦੇ ਆ ਕਿਵੇਂ ਕਰਨਾ ਫਿਰ। ਤਾਂ ਚੱਲ ਮਨਾ ਭਰਾਵਾ, ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ ਹੁਣ, ਨਹੀਂ ਘਰੇ ਮਾਤਾ ਗਾਲਾਂ ਦੇਊਗੀ ਗਏ ਨੂੰ। ਲਾਇਆ ਕਰ, ਇੱਧਰ ਇਕੱਠੀ ਕਰ ਲੈਣਾ ਕਿਰਾਂ ਪਰਾਲੀ, ਫਿਰ ਦੇਖਦੇ ਆ। ਕੋਈ ਤਾਂ ਲੱਗਦਾ ਹਜੇ ਤਾਂ ਨਹੀਂ ਕੀਤੀ। ਮਾਤਾ ਤਾਂ ਉਹੀ ਕਾਹਲ ਕਰੀ ਜਾਂਦੀ ਹੈ ਯਾਰ। ਗਰੀਬ ਦੇ ਤਾਂ ਮੇਰੇ ਨਾਲ ਗੱਠਾਂ ਵਾਲੇ ਵੀ ਨਹੀਂ ਆਉਂਦੇ, ਤਕੜੇ ਤੇ ਜਰਕ ਦੇ ਨੇ ਬਣਾ ਕੇ ਆ ਜਾਂਦੇ ਯਾਰ। ਕਰੀਏ ਤਾਂ ਕਰੀਏ, ਮੈਂ ਤਾਂ ਕਹਿਣਾ ਐਂ ਕਰਦੇ ਆ ਆਪਾਂ ਹੁਣ ਅੱਗ ਲਾਈ ਨਾ, ਆਪਾਂ ਪੈ ਜਾ ਇੱਥੇ ਤਖਤ ਪੋਸ ਤੇ ਹੈ। ਮਾਤਾ ਨੂੰ ਕਿਹੜਾ ਪਤਾ ਲੱਗਣਾ ਵੀ ਖੇਤ ਗਿਆ ਗਾ, ਅੱਗ ਲਾ ਕੇ ਆਜੂ, ਫਿਰ ਲੜਾਈ ਤੋਂ ਤਾਂ ਬਚਾਂਗੇ। ਚੱਲ ਆ ਜਾ ਪਈਏ। ਯਾਰ ਲੋਕਾਂ ਦਾ ਵੀ ਸਰੇ ਹੀ ਪਿਆ। ਲੈ ਗਰੀਬ ਬੰਦੇ ਦੇ ਬੈਂਚ ਬਣਵਾਇਆ ਸੀ ਨਵਾਂ ਤਖਤ ਪੋਸ, ਤੇ ਇਹਦੀਆਂ ਫੱਟੀਆਂ ਹੀ ਪੱਟ ਕੇ ਲੈ ਗਿਆ ਕੋਈ। ਯਾਰ ਪਈਏ ਤਾਂ ਪਈਏ ਕਿੱਥੇ? ਐਂ ਕਰ, ਤੂੰ ਟੇਢਾ ਜਾ ਹੋ ਕੇ ਪੈ ਜਾ, ਮਾਤਾ ਨੇ ਕਿਹੜਾ ਖੇਤ ਆਉਣਾ, ਕੀ ਪਤਾ ਲੱਗਣਾ। ਸੌਂ ਕੇ ਆਪਾਂ ਪੱਕ ਚੱਲਾਂਗੇ ਫਿਰ ਆਥਣੇ ਜੇ ਹਨੇਰੇ ਜਿਹੇ ਹੋਏ ਘਰੇ ਵੜਾਂਗੇ, ਮਾਤਾ ਨੂੰ ਕਹਿ ਦਾਂਗੇ ਵੀ ਲਾ ਆਇਆ ਅੱਗ। ਏ ਆਹ ਆਹ, ਚੱਲ ਸ਼ੁਕਰ ਆ ਘਰੋਂ ਕਲੇਸ਼ ਤੋਂ ਬਚ ਕੇ ਤਾਂ ਆ ਗਏ। ਮੈਂ ਤਾਂ ਕਹਿਣਾ ਆਪਾਂ ਤੜਕੇ ਖੇਤ ਆ ਕੇ ਪੈ ਜਾ ਕਰ ਨਾ, ਪਸ਼ੂ ਡੰਗਰ ਤੋਂ ਬਚਾਂਗੇ, ਕੰਮ ਧੰਦੇ ਤੋਂ ਤੜਕੇ ਹੀ ਆ ਜਾ ਕਰ ਖੇਤ।
ਉਹ ਪਿਆ ਮੈਨੂੰ ਤਾਂ ਲੱਗਦਾ ਉਹ ਨਹੀਂ ਲਾਉਂਦਾ ਅੱਗ ਉੱਗ, ਹੁਣ ਤਾਂ ਸਰਦਾ ਅੱਗ ਨਹੀਂ ਲਾਉਂਦਾ, ਆ ਕੇ ਖੇਤ ਪੈ ਗਿਆ। ਮੈਂ ਫੜਦੀ ਆ ਡੱਬੀ ਉਹ ਤੋਂ।
ਕਰਕੇ ਡੱਬੀ ਮੈਂ ਲਾਉਣੀ ਆ ਅੱਗ ਤਾਂ ਕਣਕ ਲੇਟ ਕਰੂਗਾ, ਮੌਜਾਂ ਨਾ ਪੈ ਜਾਂਦਾ ਆ ਢੀਠ ਮੁੰਡਾ। ਵੇ ਮੁੰਡਿਆ, ਵੇ ਭੇਜਿਆ ਤਾਂ ਤੈਨੂੰ ਅੱਗ ਲਾਉਣ ਸੀ। ਵੇ ਮੁੰਡਿਆ,
ਓਹ,
ਤੈਨੂੰ ਅੱਗ ਲਾਉਣ ਭੇਜਿਆ ਸੀ, ਤੂੰ ਨਹੀਂ ਲਾਉਂਦਾ ਅੱਗ ਉੱਗ। ਫੜਾ ਡੱਬੀ ਮੈਨੂੰ।
ਤੂੰ ਕਿੱਧਰੋਂ ਆ ਗਈ ਮਾਂ?
ਮੈਂ ਆ ਗਈ, ਮੈਂ ਅੱਗ ਲਾਉਣ ਆਈ ਆ, ਤੂੰ ਤਾਂ ਮੌਜ ਨਾ ਪੈ ਗਿਆ ਆ ਕੇ।
ਓਏ ਉਹ ਤਾਂ ਮੈਂ ਉਹੀ ਪੈ ਗਿਆ।
ਐ ਥੋੜੇ ਹੀ ਆ ਵੀ ਚਾਹ ਪਾਣੀ ਪੀ ਕੇ ਤੂੰ ਮੌਜ ਨਾ ਪੈ ਗਿਆ। ਫੜਾ ਉਰੇ ਡੱਬੀ।
ਫੜਾਏਂਗੀ ਪੁਲਿਸ ਵਾਲਿਆਂ ਨੂੰ ਤਾਂ।
ਮੈਂ ਪੁਲਿਸ ਵਾਲੇ
ਤੂੰ ਤਾਂ ਕਹਿੰਦੀ ਮੈਂ ਤੁਰਿਆ ਨਹੀਂ ਜਾਂਦਾ, ਤੁਰ ਖੇਤੋਂ ਖੇਤ ਕਿਵੇਂ ਆ ਗਈ ਤੂੰ ਤੁਰ ਕੇ?
ਆ ਗਈ, ਮੈਨੂੰ ਪਤਾ ਸੀ, ਮੈਂ ਕਿਹਾ ਲਾਉਂਦਾ ਨਹੀਂ ਅੱਗ, ਤਾਂ ਹੀ ਆ ਖੇਤ ਮੈਂ। ਮੇਰਾ ਤਾਂ ਜੀ ਕਰਦਾ ਸੀ ਨਾ ਆਵਾਂ।
ਮੈਂ ਇੱਥੋਂ ਤਾਂ ਮਾਂ ਅੱਗ ਲੱਗਦੀ ਨੀ, ਤੂੰ ਲਾਉਣੀ ਆ ਲਾ ਦੇ।
ਮੈਂ ਤਾਂ ਲਾਉਂਗੀ, ਮੈਂ ਅੱਗ ਲਾਉਂਗੀ।
ਤੈਨੂੰ ਹੀ ਲੈ ਕੇ ਜਾਣਗੇ ਫੜ ਕੇ ਪੁਲਿਸ ਵਾਲੇ।
ਲੈ ਜਾਣ ਦੇ ਮੈਨੂੰ ਪੁਲਿਸ ਵਾਲਿਆਂ ਨੂੰ, ਲੈ ਜਾਣ ਦੇ, ਨਾ ਛਡਾ ਕੇ ਲਈ ਤੂੰ।
ਚਲੋ।
ਆਈ ਮਾਰੀ ਜਾਏਗਾ ਤੰਗਲੀ ਜੀ, ਤੰਗਲੀ ਮਾਰੀ ਜਾਂਦਾ, ਅੱਗ ਨਹੀਂ ਲਾਉਂਦਾ। ਲੈ ਮੈਂ ਲਾਵਾਂ ਅੱਗ।
ਮਾਂ ਤੈਨੂੰ ਮੈਂ ਵਾਰੀ ਵਾਰੀ ਕਹੀ ਜਾਂਦਾ।
ਉਹ ਕੁਛ ਨਹੀਂ ਹੁੰਦਾ, ਕੋਈ ਨਹੀਂ ਆਉਂਦਾ ਇੱਥੇ।
ਮੇਰੀ ਗੱਲ ਸੁਣ ਲਾ, ਪੁਲਿਸ ਵਾਲਿਆਂ ਨੇ ਲੋਕੇਸ਼ਨ ਲਾਈ ਹੋਈ ਹੈ ਮੋਬਾਈਲ ਤੇ, ਉਹਨਾਂ ਨੂੰ ਉਹਦੀ ਪਤਾ ਲੱਗ ਜੂ ਵੀ ਇੱਥੇ ਅੱਗ ਲਾਉਂਦੇ ਨੇ।
ਕੁਛ ਨਹੀਂ ਲਾਈ ਹੋਈ, ਲਾਉਣ ਦੇ ਲਾਈ ਕਲੈਸ਼ਨ ਲਾਈ ਹੈਗੀ।
ਤੂੰ ਡੱਬੀ ਫੜਾ ਦੇ ਮੈਨੂੰ, ਮੈਂ ਤੈਨੂੰ ਕਹੀ ਜਾਂਦਾ ਰਹਿਣ ਦੇ।
ਨਹੀਂ ਨਹੀਂ, ਮੈਂ ਤਾਂ ਲਾਉਂਗੀ, ਅੱਗ ਲਾਉਂਗੀ।
ਚੱਲ ਮਾਂ ਤੂੰ ਨਹੀਂ ਹਟਦੀ, ਤੇਰੀ ਹਿੰਡ ਭੇੜੀ ਆ, ਤੂੰ ਤਾਂ ਲਾ ਕੇ ਹਟੇਂਗੀ।
ਮੈਂ ਤਾਂ ਲਾਉਂਗੀ। ਹੋਰ ਕੀ ਆ, ਐ ਤਾਂ ਕਿਤੇ ਪੁਲਿਸ ਵਾਲੇ ਇੱਥੇ ਕੋਲੇ ਹੀ ਖੜੇ ਆ ਆਪਣੇ, ਵੀ ਪੁਲਿਸ ਵਾਲੇ ਆ ਜਾਣਗੇ।
ਲਾ ਦੇ ਫਿਰ, ਲੈ ਲਾ ਦੇ। ਚੱਲ ਲਾ ਦੇ ਫਿਰ, ਕੁਛ ਨੀ ਹੁੰਦਾ। ਤੈਨੂੰ ਫੜ ਕੇ ਲਿਜਾਣਗੇ, ਮੈਨੂੰ ਕੀ ਆ।
ਮੈਨੂੰ ਲੈ ਜਾਣ ਦੇ।
ਮੈਂ ਨਹੀਂ ਵਕੀਲ ਕਰਨਾ ਪਿੱਛੋਂ ਕੋਈ।
ਕਹਿੰਦੀ ਨਾ ਕਰੀ, ਬੈਠੀ ਰਹੂੰਗੀ ਮੈਂ ਉੱਥੇ।
ਆਹੋ।
ਕਣਕ ਤਾਂ ਖਾ ਲਓਗੇ ਦੋ ਮਣ।
ਖੇਤ ਵੱਢਣ ਵਾਲੀ ਪਈ ਆ।
ਹਾਂਜੀ ਸਾਹਿਬ ਜੀ, ਮੇਰੀ ਗੱਲ ਸੁਣੋ।
ਹਾਂ।
ਤੇ ਆਪਾਂ ਨੂੰ ਕੇਸ ਤਾਂ ਦਿੱਤੇ ਪੰਜ ਪੰਜ ਚਾਰ ਚਾਰ, ਤੇ ਆਪਾਂ ਤਾਂ ਇੱਕ ਕੇਸ ਵੀ ਨਹੀਂ ਉਹ ਕਰਿਆ ਗਿਆ।
ਹਾਂ।
ਕਰਾਤਾ ਕੰਮ ਮਾਂ?
ਹਾਂ, ਕੀ ਆ?
ਹੋ ਆ ਗਏ ਪੁਲਿਸ ਵਾਲੇ।
ਪੁਲਿਸ ਵਾਲੇ ਕੀ ਕਹਿੰਦੇ ਆ ਫਿਰ?
ਮੈਂ ਤੈਨੂੰ ਉਦੋਂ ਦਾ ਕਹੀ ਜਾਂਦਾ ਵੀ ਰਹਿਣ ਦੇ, ਰਹਿਣ ਦੇ।
ਕੀ ਕਹਿੰਦੇ ਆ ਪੁਲਿਸ ਵਾਲੇ? ਕਹਿੰਦੀ ਪੁਲਿਸ ਵਾਲਿਆਂ ਨੂੰ ਵੀ ਬੁੜੀ ਨੇ ਲਾਈ ਆ।
ਬਈ ਅੱਗ ਲਾਤੀ, ਬੰਦ ਕਰ ਇਹਨੂੰ,
ਹਾਂ, ਅੱਗ ਲਾਤੀ,
ਇਹ ਬੁਝਾ ਯਾਰ।
ਬੁਝਾ ਇਹਨੂੰ।
ਲਾਤੀ। ਹੁਣ ਕੀ ਕਰ ਗਿਆ ਭਾਈ? ਹੁਣ ਅਸੀਂ ਕਣਕ ਨਹੀਂ ਬੀਜਣੀ ਗੀ।
ਉਹ ਭਾਈ ਤੁਹਾਨੂੰ ਪਤਾ ਹੈ ਪਰਚੇ ਹੋਈ ਜਾਂਦੇ ਜਿਹੜੇ ਅੱਗ ਲਾਈ ਜਾਂਦੇ ਆ,
ਪਰਚੇ ਹੋਈ ਜਾਂਦੇ ਆ, ਕਿੰਨੇ ਕੁ ਪਰਚੇ ਕਰੋਗੇ? ਸਾਰੀ ਦੁਨੀਆ ਦੇ ਪਰਚੇ ਕਰੀ ਜਾਓਗੇ?
ਸਾਰਿਆਂ ਦੇ ਪਰਚੇ ਹੋਈ ਜਾਂਦੇ। ਤੇ ਗੱਠਾਂ ਬਣਵਾਓ ਫਿਰ ਤੁਸੀਂ।
ਤੇ ਗੱਠਾਂ ਵਾਲੇ ਆਉਂਦੇ ਨਹੀਂ ਥੋੜੀ ਜ਼ਮੀਨ ਤੇ, ਕਰੀਏ
ਆਪ ਜੀ
ਆਉਂਦੇ ਕਹਿੰਦਾ
ਕੀ?
ਗੱਠਾਂ ਵਾਲਿਆਂ ਕੋਲ ਗਏ ਸੀ ਜੀ, 5 ਦਿਨ ਫਿਰਦੇ ਰਹੇ, ਅੱਕ ਕੇ ਅੱਗ ਲਾਈ ਅੱਜ।
ਹੋਰ ਗੱਠਾਂ ਵਾਲੇ ਆਉਂਦੇ ਨਹੀਂ।
ਉਹ ਫਿਰ ਯਾਰ ਤੁਹਾਨੂੰ ਪਤਾ ਹੈ ਵੀ ਪ੍ਰਦੂਸ਼ਣ ਫੈਲਦਾ ਇਹਦੇ ਨਾਲ, ਠੀਕ ਹੈ ਨਾ?
ਪ੍ਰਦੂਸ਼ਣ ਕਾਹਦਾ ਫੈਲਦਾ ਜੀ? ਮੇਰੀ ਗੱਲ ਸੁਣੋ ਜੀ, ਉਹੀ ਦਿੱਲੀ 'ਚ ਇੰਨਾ ਪ੍ਰਦੂਸ਼ਣ ਹੈ, ਇੰਨੀ ਮਸ਼ੀਨਰੀ ਆ ਉੱਥੇ, ਉਹ ਸਾਡੇ ਪੰਜਾਬ ਦੀ ਕੋਈ ਇਹ ਹਾਲ?
ਉਹ
ਜਦੋਂ ਪੰਜਾਬ 'ਚ ਸਾਡੇ ਚਾਰ ਮਣਾ ਜੇ ਅੱਗ ਲਾਉਣੀ ਹੁੰਦੀ ਹੈ ਜਾਂ ਕਣਕ ਬੀਜਣੀ ਹੁੰਦੀ ਹੈ, ਉਦੋਂ ਹੀ ਤੁਹਾਨੂੰ ਸੁਝਦਾਗਾ।
ਦਿੱਲੀ ਵਾਲੇ ਹੀ ਕੱਸਦੇ ਆ ਕੋਰੜਾ, ਉਹ ਕਹਿੰਦੇ ਵੀ ਅੱਗ ਲੱਗੀ ਜਾਂਦੀ ਹੈ ਪੰਜਾਬ 'ਚ।
ਉਹ ਤੂੰ ਤਾਂ ਮੇਰੀ ਗੱਲ ਸੁਣੋ, ਤੂੰ ਤਾਂ ਐ ਅੱਗ ਲਾਤੀ ਜਿਵੇਂ ਬੁੜੇ ਨੂੰ ਲਾਈ ਹੁੰਦੀ ਹੈ, ਤੇ ਤੈਨੂੰ ਡਰ ਨਹੀਂ ਲੱਗਦਾ ਪੁਲਿਸ ਤੋਂ?
ਭਲਾ
ਮੈਂ ਲਾਈ ਆ, ਇਹਨੇ ਕਿਉਂ ਲਾਈ ਆ?
ਉਹ ਬਾਈ ਡਰ ਡਰ ਕੇ 15-20 ਦਿਨ ਹੋ ਗਏ ਵੱਢੀ ਪਈ ਨੂੰ, ਕਣਕ ਲੇਟ ਹੁੰਦੀ ਜੀ, ਆ ਹੋਰ ਕੀ ਕਰੀਏ ਅਸੀਂ ਹੁਣ?
ਮੈਂ ਲਾਈ ਹੈਗੀ ਨਾਲੇ ਬੁੜੇ, ਇਹਨੇ ਨਹੀਂ ਲਾਈ, ਮੈਂ ਲਾਈ ਆ।
ਕਣਕ ਲੇਟ ਹੁੰਦੀ ਹੈ।
ਉਹ ਤੂੰ ਤਾਂ ਭਾਈ ਕਿੱਥੇ ਲਾਈ ਆ ਅੱਗ, ਤਾਂ ਇਸੇ ਨੇ ਲਾਈ ਹੈ।
ਨਹੀਂ ਲਾਈ, ਮੈਂ ਲਾਈ ਆ। ਦੇਖ ਮੇਰੇ ਕੋਲ ਡੱਬੀ, ਮੈਂ ਲਾਈ।
ਲੈ ਹੁਣ ਤਾਂ ਜੋ ਮਰਜ਼ੀ ਕਰੋ, ਪਾ ਇਸ ਤੇ ਕੇਸ
ਨਹੀਂ, ਮੈਂ ਲਾਈ ਆ।
ਮੇਰੀ ਗੱਲ ਸੁਣੋ ਸਾਹਿਬ ਜੀ,
ਪਾ।
ਇਹ ਤਾਂ ਕੋਈ ਕੇਸ ਨਹੀਂ, ਇਹ ਤੇ ਤਾਂ ਕੋਈ ਪਾਉਣਾ ਨਹੀਂ, ਮੇਰੇ ਤੇ ਪਾਓ।
ਪਰਚੀ ਆਈ ਤਾਂ ਕੋਈ ਗੱਲ ਨਹੀਂ, ਪਾ ਦਿਓ ਜੇ ਪਾਉਣਾ, ਪਰ ਮੇਰੀ ਗੱਲ ਸੁਣ ਲਓ, ਅਸੀਂ ਕੋਈ ਐ ਨਹੀਂ ਅੱਗ ਲਾਈ ਵੀ ਅਸੀਂ ਕੋਈ ਪ੍ਰਦੂਸ਼ਣ ਦੇ ਮਾਰੇ ਨੇ ਅੱਗ ਲਾਈ ਹੈ, ਉਹਨਾਂ ਨੇ ਤੇ ਕਣਕ ਬੀਜਣੀ ਸੀ ਤੇ ਤਾਂ ਅੱਗ ਲਾਈ ਹੈ।
ਗੱਲ ਸੁਣੋ ਭਾਈ, ਇਹ ਸਾਰੇ ਨੂੰ ਆਪਾਂ ਨੂੰ ਵੀ ਇਸ ਦਾ ਨੁਕਸਾਨ ਹੈ। ਜੇ 2 ਦਿਨ ਰੁੱਕ ਕੇ ਗੱਠਾਂ ਬਣਾ ਕੇ ਤੇ ਫੇਰ ਕਣਕ ਬੀਜਦੇ ਹੈ,
ਆਉਂਦੇ ਨਹੀਂ ਕੋਈ ਗੱਠਾਂ ਵਾਲੇ ਬਾਈ।
ਇਹ ਗੱਲ ਸਾਹਿਬ ਜੀ ਤੁਹਾਡੀ ਵੀ ਸਿਆਣੀ ਆ, ਮੈਂ ਤੁਹਾਨੂੰ ਐ ਨਹੀਂ ਕਹਿੰਦਾ, ਪਰ ਅਸੀਂ ਕਰੀਏ ਵੀ ਕੀ, ਮਰਦੇ ਆ ਉਹਨੂੰ ਹੋਰ ਹੱਲ ਹੀ ਨਹੀਂ ਸਾਡੇ ਕੋਲੇ ਕੋਈ।
ਹੱਲ ਤਾਂ ਕੋਈ ਨਹੀਂ। ਫਿਰ ਮਾੜਾ ਮਾ ਜਰਾਂਦ ਵੀ ਰੱਖੋ ਨਾ ਵੀ ਚੱਲ 2-4 ਦਿਨ ਟੱਪ ਗਏ ਕੋਈ ਗੱਲ ਨਹੀਂ, ਗੱਠਾਂ ਵਾਲੇ ਆ ਜਾਣਗੇ।
ਸਭ ਗੱਲ ਇਹ ਵੀ ਠੀਕ ਹੈ।
ਸਰਕਾਰ ਨੂੰ ਵੀ ਦੇਖਣਾ ਚਾਹੀਦਾ। ਅੱਛਾ, ਇਹਨਾਂ ਨੂੰ ਮਸ਼ੀਨ ਦਿਓ ਇਕੱਠਿਆਂ ਵਾਲੀ, ਟਰੈਕਟਰ ਦੇਣ ਇਹਨਾਂ ਨੂੰ।
ਹਾਂ, ਫਿਰ ਸਾਨੂੰ ਕੋਈ ਭਾਈ ਮਸ਼ੀਨਰੀ ਦੇਣ, ਅਸੀਂ ਗੱਠਾ ਬਣਾਈਏ।
ਭਾਈ ਮਸ਼ੀਨਾਂ ਕਿੰਨੀਆਂ ਤਾਂ ਦਿੱਤੀਆਂ ਹੋਈਆਂ ਨੇ।
ਕਿੰਨੀਆਂ ਕਿੱਥੋਂ ਦਿੱਤੀਆਂ? ਨਾ ਕੋਈ ਸਾਡੇ ਕੋਲ ਟਰੈਕਟਰ ਹੈ।
ਹੁਣ ਗੱਲ ਸੁਣੋ ਜੀ, ਐਡਾ ਵੱਡਾ ਪਿੰਡ ਨੇ, ਕਿੱਡੇ ਕਿੱਡੇ ਪਿੰਡ ਨੇ, ਕਿੰਨੀ ਆਬਾਦੀ ਆ, ਕਿੰਨੀ ਜ਼ਮੀਨ ਆ।
ਹਾਂ,
ਹੁਣ ਮੇਰੀ ਗੱਲ ਸੁਣੋ, ਮਸ਼ੀਨਰੀ ਘਾ ਪਿੰਡ ਦੇ ਵਿੱਚ ਦੋ ਕੋਲੇ ਗੱਠਾਂ ਵਾਲੀ ਹੋਈ, ਤਿੰਨ ਕੋਲੇ ਹੋਊ, ਕਿੰਨੀਆਂ ਕਿੰਨੀਆਂ ਬਣਾਉਣਗੇ ਜੀ?
ਹਾਂ, ਬਣਾਉਣਗੇ।
ਨਹੀਂ ਉਹ ਤਾਂ ਠੀਕ ਹੈ, ਉਹ ਤਾਂ ਸਰਕਾਰ ਨੂੰ ਵੀ ਅਪੀਲ ਕਰਾਂਗੇ ਆਪਾਂ ਵੀ ਵੱਧ ਤੋਂ ਵੱਧ ਮਸ਼ੀਨਾਂ ਪਿੰਡ ਦੇ ਵਿੱਚ ਦੇਣ।
ਹਾਂਜੀ ਹਾਂਜੀ, ਚਾਹੀਦਾ ਹੈ।
ਹੁਣ ਆਹ ਦੇਖੋ ਜੀ, ਇੱਕ ਪਿੰਡ ਦੇ ਵਿੱਚ 10-15 ਮਸ਼ੀਨਾਂ ਹੋਣੀਆਂ ਚਾਹੀਦੀਆਂ ਨੇ ਅਗਲੇ ਨੂੰ ਬਿਲਕੁਲ
ਹਾਂ, ਇਹਨੂੰ ਭਜਾ ਦੇ।
ਭਜਾ ਪਹਿਲਾਂ ਇਹਨੂੰ
ਹਾਂ, ਪੂਰਾ ਨੂੰ ਕਰ ਲੈ ਇੱਥੇ ਜੀ, ਭਜਾ ਦੇ।
ਬਈ, ਐਂ ਅੱਗ ਲਾਉਣੀ ਤਾਂ ਜੁਰਮ ਹੈ, ਠੀਕ ਹੈ ਨਾ? ਪਰਚੇ ਪਈ ਜਾਂਦੇ ਆ।
ਜ਼ੁਲਮ ਕੀ ਆ ਬਾਈ, ਕਿੰਨੇ ਕੁ ਕੋਈ ਅਸੀਂ ਕਰਗੇ ਕੀ? ਹੱਲ ਨਹੀਂ ਕੋਈ, ਜਦੋਂ ਹੱਲ ਨਹੀਂ ਹੈਗਾਗਾ, ਤੁਸੀਂ ਦੱਸ ਦਿਓ ਕੋਈ ਹੱਲ।
ਉਹ ਤਾਂ ਹੁਣ ਸਾਨੂੰ ਵੀ ਪਤਾ ਵੀ ਕੋਈ ਹੱਲ ਹੈ ਨਹੀਂ।
ਹਾਂ, ਕੋਈ ਕੋਈ ਪਰਚਾ ਪੁਰਚਾ।
ਸਾਹਿਬ ਜੀ। ਹੋਰ ਸਾਡੇ ਕੋਲੇ ਕੋਈ ਚਾਰਾ ਨਹੀਂ, ਕਿਸਾਨ ਕੋਲੇ, ਮਰਦੇ ਕੋਲੇ ਇਹੀ ਹੱਲ ਆ ਵੀ ਅੱਗ ਲਾ ਦਿਓ ਭਾਈ, ਬੀਜ ਲਓ।
ਹਾਂ, ਇਹੀ ਹੱਲ ਆ ਬਸ।
ਹੁਣ ਜੇ ਰੋਟਾਵੀਟਰ ਨਾਲ ਬੀਜਦੇ ਆ, ਉਹਦੇ ਨਾਲ ਬੀਜਦੇ ਆ, ਉਹ ਲੋਟ ਨਹੀਂ ਆਉਂਦੀ, ਕਣਕ ਦੇ ਵਿੱਚ ਥੱਲੇ ਕੀੜਾ ਲੱਗ ਜਾਂਦਾ।
ਦੇਖ ਭਾਈ ਮੁੰਡਿਆ, ਪਰਚਾ ਤਾਂ ਪਾਉਣਾ ਪਊਗਾ, ਠੀਕ ਹੈ ਨਾ?
ਨਹੀਂ, ਪਰਚਾ ਮੇਰੇ ਤੇ ਪਾਓ, ਮੁੰਡੇ ਤੇ ਨਹੀਂ ਪਾਉਣਾ।
ਅਸੀਂ ਵੀ ਆਪ ਦੀ ਫਾਰਮੈਲਿਟੀ ਪੂਰੀ ਕਰਨੀ ਹੈ, ਠੀਕ ਹੈ ਨਾ?
ਠੀਕ ਹੈ ਜੀ।
ਹਾਂ,
ਅਸੀਂ ਵੀ ਸਰਕਾਰ ਦੇ ਮੁਲਾਜ਼ਮ ਆ ਬਈ ਯਾਰ।
ਮੈਂ ਨਾਲ ਛੱਤੇ ਨੂੰ ਕਿਹਾ ਸੀ ਅੱਗ ਨਾ ਲਾਈ, ਉਹ ਕਰਤਾ ਕੰਮ। ਦੋਨੇ ਮਾਂ ਪੁੱਤ ਖੜੇ ਐ। ਮੈਂ ਚੱਲ ਜਾਨਾ ਦੇਖਦਾ ਉਹਨੂੰ, ਮੈਂ ਤਾਂ ਉੱਥੋਂ ਭੱਜ ਕੇ ਆਇਆ, ਨਾਲੇ ਕਿਹਾ ਉਹਨੂੰ ਅੱਗ ਨਾ ਲਾਈ, ਅੱਗ ਨਾ ਲਾਈ, ਉਹ ਕਰਤਾ ਕੰਮ। ਇਹਦੀ ਮਾਂ ਥੋੜੀ ਉਹ ਭੈੜੀ ਆ, ਉਹਨੇ ਕਹਿ ਕੇ ਅੱਗ ਲਵਾਈ ਹੋਊਗੀ। ਚੱਲ ਦੇਖਦਾ ਚੱਲ ਕੀ ਕੀ ਕਹਿੰਦੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਆਓ ਸਰਪੰਚ ਸਾਹਿਬ।
ਆਈ ਗਿਆ।
ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਤਾਂ ਉੱਥੋਂ ਚੱਲ ਕੇ ਆਇਆ। ਤੇ ਕੀ ਗੱਲ ਹੋ ਗਈ?
ਇਹ ਕੀ ਕਰਾਈ ਜਾਂਦੇ ਹੋ ਸਰਪੰਚ ਸਾਹਿਬ? ਅੱਗਾਂ ਲਵਾਈ ਜਾਂਦੇ ਹੋ।
ਉਹ ਹਦਾਇਤ ਤਾਂ ਮੈਂ ਸਾਰੇ ਸਪੀਕਰ 'ਚ ਬੁਲਾਇਆ ਹੋਇਆ ਜੀ।
ਫੇਰ
ਅੱਛਾ ਜੀ।
ਤੇ ਹੁਣ ਦੇਖੋ ਇਹਨਾਂ ਨੂੰ ਕਹਿਣਾ ਵੀ ਚੱਲ ਧੂੰਆਂ ਹੋ ਜਾਊਗਾ, ਇਹਨੂੰ ਛੱਤੇ ਨੂੰ ਮੈਂ ਦੋ ਵਾਰੀ ਕਹਿਤਾ।
ਸਰਪੰਚ ਸਾਹਿਬ ਜੀ ਨੂੰ ਕਹੋ ਸਾਰਿਆਂ ਨੂੰ ਵੀ ਅੱਗ ਲਾਉਣੀ ਨਹੀਂ।
ਹਾਂਜੀ
ਦੇਖੋ, ਗੱਲ ਇਹ ਹੈਗੀ ਵੀ ਆਪਾਂ ਮਸ਼ੀਨਾਂ ਮੰਗਾ ਦਿਆਂਗੇ, ਹੋਰ ਟਰੈਕਟਰ ਮੰਗਾ ਦਿਆਂਗੇ ਜਿਹੜੀ ਪਰਾਲੀ ਇਕੱਠੀ ਕਰਦੇ ਆ।
ਠੀਕ ਹੈ,
ਆਪਾਂ ਤਾਂ ਇਹੀ ਕਹਿ ਸਕਦੇ ਹਾਂ।
ਹਾਂਜੀ ਹਾਂ,
ਹਾਂ, ਅਸੀਂ ਵੀ ਇੱਧਰੋਂ ਕਹਾਂਗੇ ਤੇ ਇੱਧਰੋਂ ਤੁਸੀਂ ਵੀ ਪਿੰਡ ਵਾਲਿਆਂ ਨੂੰ।
ਨਾ ਨਾ ਕੋਈ ਗੱਲ ਨਹੀਂ, ਕੋਈ ਗੱਲ ਹਾਂਜੀ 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 ਹਾਂ।
ਤੁਸੀਂ ਪਿੰਡ ਦੇ ਮੁਖੀ ਹੋ, ਸਰਪੰਚ ਹੋ, ਠੀਕ ਹੈ ਨਾ? ਸਭ ਗੱਠਾਂ ਬਣਵਾਓ, ਪਰਾਲੀ ਨੂੰ ਅੱਗ ਲਾਉਣ ਦੀ ਕੋਸ਼ਿਸ਼ ਹੀ ਨਾ ਕਰੋ।
ਇੱਕ ਸਰ ਮੇਰੀ ਬੇਨਤੀ ਹੈ ਸਰਕਾਰ ਨੂੰ, ਤੁਸੀਂ ਵੀ ਕਹੋ ਯਾਰ ਵੀ ਅੱਗ ਲਾਉਣ ਤੇ ਮਜਬੂਰ ਹੋ ਜਾਂਦੇ, ਪਿੰਡ ਦੇ ਵਿੱਚ ਹਰੇਕ ਦੇ ਟਰੈਕਟਰ ਹੋਣਗੇ, ਮਸ਼ੀਨ ਹੋਣੀ ਚਾਹੀਦੀ।
ਹਾਂ, ਉਹ ਦੱਸੋ। ਹਾਂ ਹਾਂ ਹਾਂ, ਕਹਾਂਗੇ। ਹਾਂ, ਚਾਹੀਦੇ।
ਅਸੀਂ ਅੱਗ ਲਾਉਂਦੇ ਨਹੀਂ, ਪ੍ਰਦੂਸ਼ਣ ਅਸੀਂ ਆਪ ਹੀ ਨਹੀਂ ਕਰਦੇ,
ਹਾਂ ਹਾਂ,
ਹਾਂ, ਇਹ ਤਾਂ ਸਭ ਦੇ ਲਈ ਮਾੜਾ ਹੈ, ਠੀਕ ਹੈ ਨਾ?
ਸਭ ਦੇ ਲਈ ਮਾੜਾ ਇਹ। ਵੀ ਚਲੋ ਇਹਨਾਂ ਨੂੰ ਕਹਿ ਦੇਣਾ ਵੀ ਅੱਗ ਨਾ ਲਾਓ ਹਰੇਕ ਨੂੰ।
ਹਾਂ
ਮੈਂ ਦੁਬਾਰੇ ਫੇਰ ਉਹ ਤੋਂ ਬੁਲਾ ਦੂੰ ਰੇਡੀਓ 'ਚ ਵੀ ਅੱਗ ਨਹੀਂ ਲਾਉਣੀ ਭਾਈ ਕਿਸੇ ਨੂੰ, ਤਾਂ ਤੋਂ ਹਦਾਇਤ ਹੈ ਵੀ ਤੁਸੀਂ
ਹਾਂ,
ਹੁਣ ਸਰਪੰਚ ਸਾਹਿਬ, ਆਪਾਂ ਨੂੰ ਪਤਾ ਹੀ ਹੈ ਹੁਣ ਆਪਣੇ ਪਿੰਡ 'ਚ ਕਿੰਨੀਆਂ ਕੁ ਮਸ਼ੀਨਾਂ ਨੇ ਇਕੱਠਾ ਬਣਾਉਣੀਆਂ, ਕਿੰਨੀਆਂ ਕੁ ਨੇ, ਵਾਰੀ ਤਾਂ ਆਉਂਦੀ ਨਹੀਂ ਜੀ।
ਹੈ ਹੀ ਨਹੀਂ ਕੋਈ, ਹੈ ਨਹੀਂ, ਬਾਰੀ ਨਹੀਂ ਆਉਂਦੀ ਜੀ।
ਪਤਾ ਕੀ ਹੈ, ਹਰ ਸਾਲ 2-4 ਮਸ਼ੀਨਾਂ ਹਰ ਪਿੰਡ ਦੇ ਵਿੱਚ ਵਧਾ ਕੇ ਦਿੰਦੇ ਆ। ਚਲੋ ਬਾਰੀ ਸਿਰ ਸਾਰੀਆਂ ਗੱਠਾਂ ਬਣ ਜਾਣਗੀਆਂ।
ਜੀ ਉਹ ਤਾਂ ਤੁਹਾਡੀ ਗੱਲ ਸਹੀ ਹੈ ਜੀ, ਫਿਰ ਹੁਣ ਕਰਕੇ ਹੱਲ ਵੀ ਕੋਈ ਹੈ ਹੀ ਨਹੀਂ ਨਾ ਜੀ,
ਲੇਟ ਹੁੰਨੇ ਆ ਜੀ, ਲੇਟ ਹੁੰਨੇ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਆਪਾਂ ਕਹਿ
ਨਾ ਕਣਕ ਵੀ ਬੀਜਣੀ ਹੈਗਾ।
ਤਾਂ ਕਣਕ ਨਹੀਂ ਹੁੰਦੀ।
ਦੂੰਗਾ ਗੱਠਾਂ ਗੁੱਠਾਂ ਕਹਿ ਕੇ ਬਣਵਾ ਦੇ
ਹਾਂ
ਸਹੀ ਹੈ, ਸਹੀ ਹੈ।
ਮਸ਼ੀਨ ਮਸ਼ੂਨ।
ਹਾਂ,
ਇੱਕ ਬੇਨਤੀ ਹੈ ਜੀ ਸਰਕਾਰ ਨੂੰ, ਤੁਸੀਂ ਵੀ ਹਦਾਇਤ ਕਰਨੀ ਹੈ,
ਹਾਂਜੀ, ਅਸੀਂ ਵੀ ਕਹਿੰਦੇ ਆ।
ਇਹ ਲਾਜ਼ਮੀ ਕਹਾਂਗੇ ਜੀ।
ਅੱਗ ਅਸੀਂ ਨਹੀਂ ਲਾਉਂਦੇ, ਚਲੋ ਕਹਿ ਦੇਣਾ ਵੀ ਛੱਤੇ ਅੱਗ ਨਾ ਲਾਈ ਜਾਂਦੇ, ਕੋਈ ਗੱਲ।
ਹਾਂ ਹਾਂ,
ਠੀਕ ਹੈ।
ਹਾਂ ਜੀ, ਕੋਈ
ਕੋਈ ਨਹੀਂ, ਅਸੀਂ ਵੀ ਵੱਧ ਤੋਂ ਵੱਧ ਸਰਕਾਰ ਮੂਹਰੇ ਬੇਨਤੀ ਕਰਾਂਗੇ ਵੀ ਇੱਕ ਪਿੰਡ ਦੇ ਵਿੱਚ ਘੱਟੋ ਘੱਟ ਚਾਰ ਚਾਰ ਪੰਜ ਪੰਜ ਮਸ਼ੀਨਾਂ ਹੋਣ।
ਹਾਂ ਜੀ ਹਾਂ।
ਇੰਨੀਆਂ ਕੁ ਤਾਂ ਚਾਹੀਦੀਆਂ ਨਾ।
ਹਾਂ ਜੀ ਹਾਂ।
ਕਿਉਂ ਹੁਣ ਸਾਡੇ ਵੀ ਆ, ਸਾਡੇ ਕਿਹੜਾ ਹੈ ਨਹੀਂ।
ਹਾਂ ਜੀ ਹਾਂ।
ਠੀਕ ਹੈ ਨਾ? ਅਸੀਂ ਵੀ ਤਾਂ ਇਹੀ ਆ।
ਥੋੜੇ ਤੇ ਤਾਂ ਨਾ ਜਮੀ ਨਹੀਂ ਖੜਦੇ, ਥੋੜੇ ਤੇ ਤਾਂ ਆਉਂਦੇ ਹੀ ਨਹੀਂ ਜੀ,
ਹਾਂ,
ਆਉਂਦਾ ਨਹੀਂ ਕੋਈ ਜੀ, ਗੇੜੇ
ਕਰਗੇ ਵੀ ਕੀ।
ਮੈਂ ਤਾਂ ਕੋਠੇ
ਮਾਰ ਮਾਰ
ਹਾਂ, ਥੋੜੇ ਤੇ ਤਾਂ ਆਉਂਦੇ
ਕੋਲੇ ਪਿਆ
ਥੱਕ ਜਾਂਦੇ ਆ।
ਨਹੀਂ।
ਸੀਗਾ, ਮਹਾ ਲੱਗਦਾ ਕੰਮ ਹੋ ਗਿਆ, ਮੈਂ ਛੱਤੇ ਨੇ ਅੱਗ ਲਾਤੀ ਹੋਊ। ਮੈਂ ਤਾਂ ਉੱਥੋਂ ਚੱਲ ਕੇ ਆਇਆ ਜੀ।
ਲਿਆ ਬੇਟਾ ਲਿਆ।
ਕੀ ਕਰਦਾ ਭਾਈ?
ਹਾਂ ਦੱਸ ਬਾਈ, ਕੀ ਨਾਂ ਹੈ ਤੇਰਾ?
ਕੀ ਕਰਦਾ ਹੈਗਾ? ਨਾ ਮੇਰਾ ਲਿਖ ਭਾਈ, ਇਹਦਾ ਨਾਂ ਨਾ ਲਿਖੀ, ਮੇਰਾ ਪਰਚਾ ਮੇਰੇ ਤੇ ਪਾ।
ਸਾਹਿਬ ਜੀ, ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ।
ਹਾਂ, ਕੀ ਹੋ ਗਿਆ?
ਆਪਾਂ ਪਰਚਾ ਦੇ ਨਹੀਂ ਸਕਦੇ, ਬੁੜੀ ਦਾ ਮਾਮਲਾ ਇਹ ਆਪਣੇ ਨੇ ਇੱਕ ਤਾਂ ਲੇਡੀ ਪੁਲਿਸ ਨਹੀਂ, ਆਪਾਂ ਪਰਚਾ ਦੇ ਨਹੀਂ ਸਕਦੇ ਬੁੜੀ ਤੇ, ਕਿਤੇ ਹੋਰ ਪੰਗਾ ਹੋ ਜੇ।
ਹਾਂ, ਉਹ ਨਹੀਂ, ਮੁੰਡੇ ਦੇ ਪਰਚਾ ਕਰ ਦਿੰਦੇ।
ਕਾਹ ਨੂੰ ਦੇਣਾ ਹੈ, ਆਪਾਂ ਪਰਚੇ ਤੋਂ ਕੀ ਲੈਣਾ ਹੈ? ਆਪਾਂ ਤਾਂ ਅੱਜ ਹੋਰ ਪਿੰਡ ਚੱਲਦੇ ਆ ਕਿਸੇ।
ਸਹੀ ਗੱਲ ਹੈ, ਬੁੜੀ ਦੇ ਉਲਟ ਨਾ।
ਹਾਂ, ਇਹ ਬੁੜੀ ਹੈ, ਉਲਟ ਪੈ ਜੂ ਆਪਣੇ ਤੇ।
ਚਲੋ ਕੋਈ ਸਮਝਾ ਦਿੰਨੇ ਆ, ਕੋਈ ਨਹੀਂ ਉਹਨਾਂ ਨੂੰ, ਠੀਕ ਹੈ ਨਾ?
ਮੇਰਾ ਕਹਿਣਾ ਮੰਨ ਲਓ ਤੁਸੀਂ। ਹਾਂ, ਇਹ ਸਮਝਾ ਦਿੰਦੇ ਆਪਾਂ।
ਹਾਂ,
ਹਾਂ,
ਹਾਂ, ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਠੀਕ ਹੈ ਜੀ।
ਇੱਕ ਸਾਹਿਬ ਜੀ ਹੋਰ ਗੱਲ
ਠੀਕ ਹੈ,
ਠੀਕ ਹੈ, ਠੀਕ ਹੈ ਜੀ।
ਸੀ, ਆਹ ਤੁਹਾਡੇ ਨਾਲ ਜਿਹੜਾ ਆ ਗਿਆ ਨਾਲ ਤੁਹਾਡੇ ਮੁਲਾਜ਼ਮ, ਇਹ ਕਦੋਂ ਤੋਂ ਭਰਤੀ ਹੋਇਆ ਤੁਹਾਡੇ ਨਾਲ?
ਹਾਂ ਹਾਂ,
ਕਿਉਂ, ਕੀ ਗੱਲ ਹੈ?
ਨਹੀਂ ਮੈਨੂੰ ਐਂ ਲੱਗਦਾ ਜਿਵੇਂ ਹੁਣ ਨਵਾਂ ਹੀ ਭਰਤੀ ਕਰਿਆ ਹੁੰਦਾ ਸੀ।
ਨਹੀਂ ਨਹੀਂ, ਬਹੁਤ ਚਿਰ ਹੋ ਗਿਆ ਮੈਨੂੰ ਤਾਂ।
ਬਹੁਤ ਚਿਰ ਦਾ ਭਰਤੀ ਹੈ।
ਬਹੁਤ ਚਿਰ ਹੋ ਗਿਆ,
ਅੱਛਾ ਜੀ।
ਹੋਰ ਘੱਟ ਤੋਂ ਘੱਟ ਮੈਨੂੰ ਤਾਂ 20 ਸਾਲ ਹੋ ਗਏ।
ਨੰਬਰ ਨੰਬਰ ਪੂਰੇ ਹੋਣਗੇ ਇਹਦੇ।
ਮੈਂ ਉਮਰ ਇੰਨੀ ਲੱਗਦੀ ਤਾਂ ਹੈ ਨਹੀਂ ਜੀ।
ਲੱਗਦੀ ਕਿਉਂ ਨਹੀਂ ਲੈ ਯਾਰ ਉਮਰ ਕਨੀ।
ਲੱਗਦੀ ਕਿਉਂ ਨਹੀਂ?
ਅੱਛਾ, ਤੂੰ ਐ ਕਹਿਣਾ ਵੀ ਛੋਟੀ ਉਮਰ ਵਾਲਾ ਹੁੰਦਾ ਫਿਰ ਮੈਂ ਅੱਗ ਲਾ ਆਂਦਾ ਹੈ।
ਨਹੀਂ ਅੱਗ ਤਾਂ ਜੀ ਲਾਉਣੀ, ਅੱਗ ਤਾਂ ਹੁਣ ਮਜਬੂਰੀ ਆ, ਲਾਉਣੀ ਪੈਂਦੀ ਆ।
ਹਾਂ ਹਾਂ, ਮੇਰੀ ਗੱਲ ਹੀ
ਗੱਲ ਤਾਂ ਜੀ ਸੋਡੀ ਕਰਦੇ ਆ। ਹਾਂ, ਮੈਂ ਕਿਹਾ ਯਾਰ ਸਰੀਰ ਇੰਨਾ ਪਤਲਾ ਸਾਂਭ ਕੇ ਰੱਖਿਆ ਹੋਇਆ ਦੇਖੋ।
ਰੱਖੀ ਦਾ ਬਈ ਸਾਂਭ ਕੇ।
ਤੈਂ ਕੀ ਲੈਣਾ, ਕੇਸ ਪਾ ਦੇਣਗੇ, ਚੁੱਪ ਕਰ ਜਾ।
ਹਾਂ
ਠੀਕ ਆ ਗੱਲ,
ਤੈਂ ਕੀ ਲੈਣਾ।
ਹਾਂ,
ਚਲੋ
ਠੀਕ ਆ ਜੀ।
ਤੈਨੂੰ ਕੀ ਮਸਲਾ ਹੋਇਆ ਵੀ ਪਤਲਾ ਹੈ ਕਿ ਮੋਟਾ ਹੈ?
ਠੀਕ ਹੈ ਜੀ।
ਇਹ ਜਿਹੜੇ ਤੁਹਾਡੇ ਵਰਗੇ ਹੁੰਦੇ ਆ ਨਾ, ਉਹਨਾਂ ਨੇ ਭੱਜ ਭੱਜ ਕੇ ਬਣਾਇਆ ਮੇਰਾ ਸਰੀਰ ਐ ਪਤਲਾ।
ਅੱਛਾ
ਹਾਂ,
ਹਾਂ, ਤੂੰ ਭੱਜ ਲੈ ਮਹੀਨਾ, ਮੈਥੋਂ ਹੀ ਪਤਲਾ ਹੋ ਜਾਏਗਾ।
ਚਲੋ ਠੀਕ ਹੈ ਜੀ।
ਚਲੋ ਨਾ, ਕੋਈ ਗੱਲ ਨਹੀਂ, ਜਵਾਕ ਹੈ ਜੀ, ਕੋਈ ਚੱਕਰ ਨਹੀਂ।
ਹਾਂ, ਚੱਲ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ,
ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ ਜੀ,
ਠੀਕ
ਠੀਕ ਹੈ, ਚੰਗਾ ਜੀ,
ਚੰਗਾ।
ਠੀਕ ਹੈ
ਹੈ, ਚੰਗਾ ਜੀ।
ਚੰਗਾ ਜੀ।
ਜੀ, ਠੀਕ ਹੈ ਸਰ ਜੀ।
ਹਾਂ।
ਮਜ਼ਾਕ ਕਰ,
ਨਹੀਂ, ਮਜ਼ਾਕ ਤਾਂ ਹੈਗਾ, ਉਹ ਆਖਣੇ ਸਰਪੰਚ ਕੋਲੇ ਖੜਾ ਦੰਦ ਕੱਢੀਆਂ, ਸਾਨੂੰ ਐਂ ਬੋਲਦਾ ਉਹ।
ਚਲੋ ਕੋਈ ਨਾ ਜੀ।
ਵੀ ਚੱਲ ਜਿਹੜੀ ਗੱਲ ਹੈਗੀ, ਤੂੰ ਆਪਦਾ ਆਹ ਲਵੇਟ ਲੈ, ਜੇ ਕੇਸ ਪਾ ਦੇ ਤੇਰਾ ਬੁਰਾ ਹਾਲ ਕਰ ਦਿੰਦੇ ਉਹ।
ਹੋਰ ਜੀ, ਆਹ ਤਾਂ ਵਧੀਆ ਹੋਗਾ ਤੁਸੀਂ ਮੌਕੇ ਤੇ ਆ ਗਏ।
ਹਾਂ, ਤੇ ਹੋਰ।
ਚਲੋ ਆ ਜਾਓ।
ਭਾਈ ਗੱਲ ਸੁਣੋ, ਅੱਜ ਤਾਂ ਤੁਹਾਨੂੰ ਛੱਡ ਜਾਂਦੇ ਆ, ਠੀਕ ਹੈ?
ਹਾਂਜੀ ਹਾਂਜੀ।
ਕੋਈ ਕਾਰਵਾਈ ਨਹੀਂ ਤੁਹਾਡੇ ਤੇ ਕਰਦੇ, ਅੱਗ ਨਾ ਲਾਇਓ ਤੇ ਗੱਠਾਂ ਬਣਵਾ ਲਿਓ, ਠੀਕ ਹੈ?
ਠੀਕ ਹੈ, ਧੰਨਵਾਦ। ਠੀਕ ਹੈ ਜੀ, ਇਕੱਠਾ ਬਣਵਾ ਦਾਂਗੇ।
ਬਸ ਇੱਕੋ ਇੱਕ ਹੱਲ ਹੈ, ਗੱਠਾਂ ਬਣਵਾਉਣੀਆਂ, ਠੀਕ ਹੈ?
ਜੇ ਗੱਠਾਂ ਵਾਲੇ ਨਾ ਆਏ ਤਾਂ ਫਿਰ ਸਾਡੇ ਕੋਲੇ ਕੀ ਹੱਲ ਹੈ?
ਫਿਰ ਸਾਡੇ ਕੋਲ ਤਾਂ ਇਹੀ ਹੱਲ ਆ ਜੀ, ਅੱਜ ਤਾਂ ਫਿਰ ਅੱਗ ਲਾ ਦਾਂਗੇ।
ਚੱਲ ਕੋਈ ਨਹੀਂ, ਜਿਵੇਂ ਤੁਹਾਨੂੰ ਚੰਗਾ ਲੱਗਿਆ ਉਹੀ ਕਰ ਲਿਓ, ਪਰ ਅਸੀਂ ਤਾਂ ਮਾਤਾ ਦੇ ਮੂੰਹ ਨੂੰ ਤੁਹਾਨੂੰ ਛੱਡ ਚੱਲੇ ਹਾਂ, ਠੀਕ ਹੈ ਨਾ?
ਠੀਕ ਹੈ ਜੀ, ਸ਼ੁਕਰੀਆ।
ਠੀਕ ਹੈ, ਧੰਨਵਾਦ ਧੰਨਵਾਦ।
ਆਓ ਚੱਲ ਗਏ ਸਾਹਿਬ। ਮਾਂ ਮੇਰੀ ਗੱਲ ਸੁਣ, ਦੇਖੀ ਜਿਹੜਾ ਨਾਲ ਪਤਲਾ ਜਿਹਾ ਇਹ ਬਾਹਲਾ ਬੋਲਦਾ
ਬੋਲਦਾ ਹਾਂ, ਉਹ ਦੂਜਾ ਨਰਮ ਹੈ, ਉਹ ਨਰਮ ਹੈ, ਉਹ ਤਾਂ ਵਧੀਆ ਛੱਡ ਗਿਆ ਆਪਾਂ ਨੂੰ, ਵਧੀਆ ਛੱਡ ਗਿਆ, ਨਹੀਂ ਤਾਂ ਪਰਚਾ ਪਾ ਦਿੰਦਾ, ਉਹ ਤਾਂ ਪਾ ਦਿੰਦਾ ਉਹ ਜਿਹੜਾ ਲਿੱਸਾ ਜਿਹਾ।
ਸਾਹਿਬ ਦਾ ਦੇਣਾ। ਹੂੰ ਹੂੰ ਹੋਰ ਹੁਣ।
ਸਤਿ ਸ਼੍ਰੀ ਅਕਾਲ ਮਿੱਤਰੋ, ਜਿਹੜੀ ਤੁਸੀਂ ਸਾਡੀ ਹੁਣੀ ਹੁਣੀ ਵੀਡੀਓ ਦੇਖੀ ਹੈ ਉਹ ਪਰਾਲੀ ਦੇ ਮੁੱਦੇ ਤੇ।
ਜੀ ਸਾਡਾ ਵੀ ਨਹੀਂ ਕਰਦਾ ਅੱਗ ਲਾਉਣ ਨੂੰ ਕਿਸਾਨਾਂ ਦਾ, ਕਿ ਇਹ ਮਜਬੂਰੀ ਬਣ ਜਾਂਦੀ ਹੈ ਪਰਾਲੀ ਨੂੰ ਅੱਗ ਲਾਉਣੀ। ਹੁਣ ਆਹ ਦੇਖੋ ਜੀ, 10 ਦਿਨ ਹੋ ਗਏ ਘੱਟੋ ਘੱਟ ਕਰਚੇ ਵੱਢਿਆਂ ਨੂੰ, ਹਜੇ ਤੱਕ ਗੱਠਾਂ ਇਹਨਾਂ ਦੀਆਂ ਬਣੀਆਂ ਨਹੀਂ।
ਹਾਂ, ਗੱਲ ਤਾਂ ਇਹੀ ਹੈ ਬਈ, ਹੁਣ ਮਸ਼ੀਨ ਆਵੇ ਤੇ ਗੱਠਾਂ ਬਣਾਵੇ, ਅਸੀਂ ਫੇਰ ਕਾਹਨੂੰ ਅੱਗ ਲੱਗ ਗਏ ਤੇ ਸਾਡੀ ਵੀ ਇੱਕ ਮਜਬੂਰੀ ਹੈ, ਲਾਉਣੀ ਪੈਂਦੀ ਹੈ ਤੇ ਫਿਰ ਕਣਕ ਲੇਟ ਹੁੰਦੀ ਹੈ ਬਈ।
ਹਾਂ, ਤੇ ਇਸੇ ਕਰਕੇ ਸਰਕਾਰ ਨੂੰ ਸਾਡੀ ਰਿਕੁਐਸਟ ਹੈ ਵੀ ਹਰ ਪਿੰਡ ਦੇ ਵਿੱਚ ਘੱਟੋ ਘੱਟ 10 ਮਸ਼ੀਨਾਂ ਹੋਣ ਤੇ ਛੇਤੀ ਤੋਂ ਛੇਤੀ ਪਰਾਲੀ ਬਣ ਗੱਠਾਂ ਬਣ ਜਾਣ ਤੇ ਕਿਸਾਨ ਆਪੋ ਆਪਦੀ ਕਣਕ ਟਾਈਮ ਸਿਰ ਬੀਜ ਸਕਣ।
ਹਾਂ, ਇਹੀ ਤਾਂ ਗੱਲ ਹੈ ਬਈ।
ਤੇ ਹੁਣ ਇਹ ਸਾਡੀ ਮਜਬੂਰੀ ਹੈ, ਕਿਸਾਨਾਂ ਦੀ ਮਜਬੂਰੀ ਹੈ ਅੱਗ ਲਾਉਣੀ, ਤੇ ਕਿਤੇ ਨਾ ਕਿਤੇ ਅੱਗ ਲਾਉਣੀ ਪੈਂਦੀ ਹੈ। ਹਾਂਜੀ, ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਕਿਸਾਨਾਂ ਦੀ ਮਜਬੂਰੀ ਹੈ ਪਰਾਲੀ ਨੂੰ ਅੱਗ ਲਾਉਣੀ। ਧੰਨਵਾਦ ਜੀ।